ਲਓ ਜੀ, ਜੋ ਇਹ ਮੈਡਲ ਪਾਉਣ ਦੀ ਸੇਵਾ ਕਰ ਰਹੇ ਆ ਭਰਾ ਗੁਰਸੇਵਕ ਸਿੰਘ ਲਾਈਨਮੈਨ ਜੀ ਕਰ ਰਹੇ ਆ ਬਈ। ਜਿਹੜੇ ਬੱਚੇ ਡੇਲੀ ਗਰਾਊਂਡ ਪ੍ਰੈਕਟਿਸ ਦੇ ਵਿੱਚ ਦਮਾਲਾ ਬੰਨ੍ਹ ਕੇ ਆਉਂਦੇ ਨੇ, ਡੇਲੀ ਗਰਾਊਂਡ ਪ੍ਰੈਕਟਿਸ ਕਰਨ ਆਉਂਦੇ ਨੇ ਦੋਏ ਟਾਈਮ ਤੇ ਦਮਾਲਾ ਬੰਨ੍ਹ ਕੇ ਆਉਂਦੇ ਨੇ ਬਈ, ਉਹਨਾਂ ਨੂੰ ਸਪੈਸ਼ਲੀ ਤੁਸੀਂ ਦੇਖ ਰਹੇ ਹੋ ਬਈ ਇਹਦੇ ਵਿੱਚ ਪੋਜੀਸ਼ਨ ਵਾਲੇ ਬੱਚੇ ਵੀ ਨੇ ਜਿਨ੍ਹਾਂ ਦੀ ਫਸਟ ਸੈਕੰਡ ਪੋਜੀਸ਼ਨ ਆਈ ਹੈ ਤੇ ਦੋ ਦੋ ਮੈਡਲ ਤੁਸੀਂ ਗਲ ਦੇ ਵਿੱਚ ਦੇਖ ਰਹੇ ਹੋ। ਤੇ ਜਿਹੜੇ ਬੱਚੇ ਡੇਲੀ ਦਮਾਲਾ ਬੰਨ੍ਹ ਕੇ ਗਰਾਊਂਡ ਦੇ ਵਿੱਚ ਦੋ ਟਾਈਮ ਪ੍ਰੈਕਟਿਸ ਕਰਾਉਣ ਲਈ ਆਇਆ ਕਰਨਗੇ, ਉਹ ਬੱਚਿਆਂ ਦਾ ਆਪਾਂ ਸਪੈਸ਼ਲੀ ਭਰਾ ਗੁਰਸੇਵਕ ਸਿੰਘ ਦਾ ਐਲਾਨ ਹੈ ਵੀ ਆਪਾਂ ਮੈਡਲ ਦੇ ਕੇ ਸਨਮਾਨ ਕਰਿਆ ਕਰਾਂਗੇ। ਤੇ ਮਾਰੋ ਤਾੜੀਆਂ ਪੁੱਤ ਓਏ। ਤੇ ਬੇਨਤੀ ਹੈ ਜੀ, ਆਪਣੇ ਬੱਚੇ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜੋ, ਸਿਰ ਤੇ ਦਮਾਲੇ ਬਣਾਓ ਤਾਂ ਕਿ ਬੱਚੇ ਇਸ ਨਸ਼ਿਆਂ ਤੋਂ ਦੂਰ ਰਹਿ ਸਕਣ। ਆਪਾਂ ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ ਹਰ ਐਤਵਾਰ ਛੋਟੇ ਬੱਚਿਆਂ ਦੀ ਆਪਾਂ ਰੇਸ ਮੁਕਾਬਲੇ ਕਰਵਾਉਂਦੇ ਆ, ਉਮਰ ਅੱਠ ਸਾਲ ਆ ਤੇ ਉਮਰ ਗਿਆਰਾਂ ਸਾਲ ਤੇ ਉਮਰ ਚੌਦਾਂ ਸਾਲ ਵਾਲੇ ਬੱਚੇ, ਤੇ ਉਹ ਬੱਚੇ ਇਹਦੇ ਵਿੱਚ ਹਿੱਸਾ ਬਣ ਅ, ਲੈ ਸਕਦੇ ਹਨ ਮੁਕਾਬਲਿਆਂ ਦੇ ਵਿੱਚ। ਤੇ ਜੀ ਮਾਂ ਬਾਪਾਂ ਨੂੰ ਵੀ ਬੇਨਤੀ ਹੈ ਵੀ ਆਪ ਨਾਲ ਆਣ, ਮਾਂ ਬੱਚਿਆਂ ਦੇ ਨਾਲ ਆਣ ਆਪਣੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਲਈ। ਤੇ ਹਰ ਐਤਵਾਰ ਆਪਾਂ ਫਰੈਂਡਲੀ ਕਰਵਾਇਆ ਕਰਾਂਗੇ ਤੇ ਲਾਸਟ ਐਤਵਾਰ ਆਪਾਂ ਥੋੜਾ ਜਿਹਾ ਵਧੀਆ ਮੁਕਾਬਲੇ ਕਰਵਾਇਆ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ, ਮਾਰੋ ਤਾੜੀਆਂ ਪੁੱਤ ਇੱਕ ਵਾਰ ਹੋਰ।